ਛੋਟਾ ਜਿਹਾ ਬੱਚਾ ਮਾਰ ਦਿੱਤਾ, ਉਹ ਵਿਚਾਰੇ ਨੂੰ ਕਿਹੋ ਜਿਹੀ ਮੌਤ ਆਈ ਹੋਊ। ਇੱਕ ਵਾਰੀ ਮੌਤ ਵੀ ਕੰਬਦੀ ਹੋਵੇਗੀ ਜਦੋਂ ਆਈ ਹੋਊ। ਕੀ ਕਰਨਾ ਚਾਹੀਦਾ ਸੀ? ਤੇ ਪੰਜਾਬ ਦਾ ਸੀਐਮ ਪਤਾ ਕੀ ਬੋਲਿਆ? ਉਹ ਕਹਿੰਦਾ, ਅੱਜ ਤੁਸੀਂ ਕਹਿੰਦੇ ਹੋ ਭਈਏ ਭਜਾਓ, ਕੱਲ੍ਹ ਨੂੰ ਦੂਜੀਆਂ ਕੰਟਰੀਆਂ ਦੇ ਵਿੱਚੋਂ ਕਹਿਣਗੇ ਸਿੱਖਾਂ ਨੂੰ ਕੱਢ ਦਿਓ। ਕਹਿੰਦਾ, ਇਸ ਤਰ੍ਹਾਂ ਨਹੀਂ ਗੱਲਾਂ ਚੱਲਦੀਆਂ। ਮੈਂ ਕਹਿੰਦਾ, ਜੇ ਕੋਈ ਪੱਗ ਬੰਨ੍ਹ ਕੇ ਰੇਪ ਕਰਦਾ, ਮੁੱਖ ਮੰਤਰੀ ਸਾਹਿਬ, ਚੁਆਇਸ ਖਿਲਾਰ ਕੇ ਤੇਲ ਪਾ ਕੇ ਅੱਗ ਲਾ ਦੇ, ਤੇ ਜੇ ਕੋਈ ਬਿਹਾਰ ਦਾ ਸਾਡੇ ਬੱਚਿਆਂ ਨਾਲ ਗਲਤ ਕਰਤੂਤਾਂ ਕਰਦਾ ਹੈ, ਉਹ ਬੰਦਾ ਜੇਲ੍ਹ ਵਿੱਚ ਨਹੀਂ ਚਾਹੀਦਾ, ਉਹਨੂੰ ਕਿਸੇ ਪੰਜਾਬ ਦੇ ਚੌਂਕ ਵਿੱਚ ਮੁੱਢੀ ਤੇ ਰੱਖ ਕੇ ਨਿੱਕੇ ਨਿੱਕੇ ਟੁਕੜੇ ਕਰ ਦੇਣੇ ਚਾਹੀਦੇ ਨੇ। ਕੱਖ ਨਹੀਂ ਬਣਨਾ ਤੁਹਾਡਾ ਇਸ ਤਰ੍ਹਾਂ, ਜੇ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਾਰਾ ਕੁਝ ਕਰਨਾ। ਉਹ ਜਿਹੜਾ ਕੱਲ੍ਹ ਭਈਆ ਜਲੰਧਰੋਂ ਫੜਿਆ ਗਿਆ, ਉਹਨੂੰ ਤੇ ਤੁਹਾਡਾ ਕਾਨੂੰਨ ਪਾਣੀ ਪਿਆਉਂਦਾ ਫਿਰਨ ਡਿਆ ਸੜਕ ਤੇ, ਤੁਸੀਂ ਖਲੋਤਾ ਵੇਖਿਆ ਹੋਵੇਗਾ। ਉਹਨੂੰ ਤੇ ਤੁਹਾਡਾ ਕਾਨੂੰਨ, ਉਹ ਜਿਹੜੇ ਬੱਚੇ ਨੇ, ਜਿਹੜੇ ਭਈਏ ਨੇ, ਸਕੂਲੋਂ ਆਉਂਦੀ ਨਿੱਕੀ ਜਿਹੀ ਲੜਕੀ ਚੁੱਕ ਕੇ ਪਾਰਕ ਵਿੱਚ ਲੈ ਗਿਆ। ਜਦੋਂ ਉਹ ਲੜਕੀ ਦੇ ਪਰਿਵਾਰ ਨੇ ਭਈਆ ਫੜਿਆ, ਉਹਦੇ ਚਾਰ ਛਿੱਤਰ ਮਾਰੇ, ਤੇ ਜਿਹੜੇ ਕਹਿੰਦੇ ਪੰਜਾਬ ਦਾ ਕਾਨੂੰਨ, ਉਹ ਕਾਨੂੰਨ ਵਾਲੇ ਉਹਨੂੰ ਪਾਣੀ ਪਿਆਉਣ ਡਏ ਸੜਕ ਤੇ ਖਲਿਆਰ ਕੇ। ਪਾਣੀ ਨਹੀਂ ਸੀ ਪਿਆਉਣਾ ਚਾਹੀਦਾ, ਉਹਨੂੰ ਗੋਲੀ ਮਾਰਨੀ ਚਾਹੀਦੀ ਸੀ। ਤੋ ਸਤਿਗੁਰੂ ਕਿਰਪਾ ਕਰੇ ਮਹਾਰਾਜ, ਥੋੜ੍ਹੇ ਬਹੁਤੇ ਤੁਸੀਂ ਜਾਗੋ। ਜੇ ਤੁਸੀਂ ਨਹੀਂ ਜਾਗੋਗੇ, ਇੱਥੇ ਇੱਕ ਹੁਸ਼ਿਆਰਪੁਰ ਬੱਚੇ ਦੇ ਵਿੱਚ ਨਹੀਂ ਹੋਇਆ, ਜੇ ਤੁਸੀਂ ਨਾ ਜਾਗੇ, ਇਹ ਭਈਏ ਇੰਨੇ ਵੱਧ ਜਾਣਗੇ ਤੁਹਾਡੇ ਘਰਾਂ ਵਿੱਚ ਆਣ ਕੇ ਸਾਡੇ ਬੱਚਿਆਂ ਨਾਲ ਗਲਤ ਕਰਨਗੇ। ਇਸ ਕਰਕੇ ਮੈਂ ਬੇਨਤੀ ਕਰਦਾ, ਥੋੜ੍ਹੀ ਜਿਹੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਪਾਓ। ਤਮਾਸ਼ਬੀਨ ਦੁਨੀਆ ਤੇ ਕਦੇ ਨਹੀਂ ਬਣਨਾ ਚਾਹੀਦਾ, ਕਦੇ ਕਿਸੇ ਦਾ ਤਮਾਸ਼ਾ ਨਹੀਂ ਵੇਖਣਾ ਚਾਹੀਦਾ। ਹੁਣ ਯੂਪੀ ਦੇ ਦੋ ਭਈਏ, ਤੇਜਾ ਸਿੰਘ ਤੇ ਲਾਲ ਸਿੰਘ, ਜਿਨ੍ਹਾਂ ਨੇ ਗਦਾਰੀ ਕਰਕੇ ਸਿੱਖ ਰਾਜ ਦੀਆਂ ਬੇੜੀਆਂ 'ਚ ਵੱਟੇ ਪਾ ਦਿੱਤੇ, ਉਹ ਮੁੱਦਗੀ ਦੇ ਮੈਦਾਨ ਵਿੱਚ।